ਆਪਾਂ ਕਹਿੰਦੇ ਆ ਵੀ ਮਿੱਠਾ ਨਹੀਂ ਖਾਣਾ।
ਹੂੰ।
ਕਿਉਂ ਨਹੀਂ ਖਾਣਾ? ਮਠਿਆਈ ਕਿਵੇਂ ਅ, ਤੁਹਾਨੂੰ ਖਰਾਬ ਕਰ ਸਕਦੀ ਆ, ਜਾਂ ਮਠਿਆਈ ਦੀ ਜ਼ਿੰਦਗੀ ਕਿੰਨੀ ਹੈ, ਲਾਈਫ ਕਿੰਨੀ ਹੈ? ਅੱਜ ਕੱਲ੍ਹ ਫ੍ਰਿਜ਼ ਕਰ ਦਿੰਦੇ ਆ ਆਪਾਂ।
ਮਿੱਠਾ ਜਿਹੜਾ ਹੈ ਨਾ, ਉਹਦੇ ਅਸਰ ਜਿਹੜੇ ਆ, ਫਿਰ ਜਿਹੜੀ ਚੀਜ਼ ਜਿਹੜੀ ਚੀਜ਼ ਖਾਸ ਕਰਕੇ ਫਰਾਈ ਕਰਦੇ ਜਿਹਦੇ ਚ, ਜੇ ਉਹ ਚੀਜ਼ ਜ਼ਿਆਦਾ ਵਾਰ ਸਰਕੂਲੇਟ ਕਰਦਾ, ਜ਼ਿਆਦਾ ਵਾਰ ਨੂੰ ਸਾਈਕਲ ਹੋਈ ਜਾਂਦੀ ਹੈ ਆਇਲ ਨੂੰ, ਤਾਂ ਆਇਲ ਦੇ ਵਿੱਚ ਇੱਕ ਟਰਾਂਸ ਫੈਟ ਹੁੰਦੀ ਜਿਹਦੀ ਮਾਤਰਾ ਤਾਂ ਹੁੰਦੀ ਆ ਹਰ ਘਿਓ 'ਚ ਜਾਂ ਉਹਦੇ 'ਚ ਹੋਣੀ ਆ, ਫੈਟ ਦੀ ਵਿੱਚ ਟਰਾਂਸ ਫੈਟ ਜਿਹੜੀ ਹੋਣੀ ਆ, ਪਰ ਉਹ ਟਰਾਂਸ ਫੈਟ ਦੀ ਮਾਤਰਾ ਫਿਰ ਵੱਧਦੀ ਜਾਂਦੀ ਆ। ਬੀਪੀ ਵਧਣਾ ਹੀ ਵਧਣਾ, ਕਿਉਂਕਿ ਬਲੱਡ ਨੇ ਫਲੋ ਕਰਨਾ, ਨਾੜੀ ਤੰਗ ਹੋ ਗਈ ਆ, ਲਿਊਮਨ ਛੋਟਾ ਹੋ ਗਿਆ, ਸੋ ਉਹਦੇ ਨਾਲ ਹੀ ਹਾਰਟ ਅਟੈਕ ਵੀ ਅੱਗੇ, ਹਾਰਟ ਦੇ ਵਿੱਚ ਵੀ ਬਲੱਡ ਵਿੱਚ ਬਲੋਕੇਜ ਵੀ ਗਾਂਹ ਤੇ ਗਾਂਹ, ਸੋ ਦਿਮਾਗ ਦੀ ਨਾੜੀ ਫਟਣੀ, ਬ੍ਰੇਨ ਹੈਮਰੇਜ ਹੋ ਜਾਣਾ, ਅਧਰੰਗ ਹੋ ਜਾਣਾ, ਸੀਵੀਏ ਜਿਹਨੂੰ ਕਹਿ ਦਿੰਦੇ, ਸੈਰੀਬਰੋ ਵਾਸਕੂਲਰ ਐਕਸੀਡੈਂਟ।
ਆਪਾਂ ਕਹਿੰਦੇ ਆ ਵੀ ਮਿੱਠਾ ਨਹੀਂ ਖਾਣਾ।
ਹੂੰ।
ਕਿਉਂ ਨਹੀਂ ਖਾਣਾ? ਮਠਿਆਈ ਕਿਵੇਂ ਅ, ਤੁਹਾਨੂੰ ਖਰਾਬ ਕਰ ਸਕਦੀ ਆ, ਜਾਂ ਮਠਿਆਈ ਦੀ ਜ਼ਿੰਦਗੀ ਕਿੰਨੀ ਹੈ, ਲਾਈਫ ਕਿੰਨੀ ਹੈ? ਅੱਜ ਕੱਲ੍ਹ ਫ੍ਰਿਜ਼ ਕਰ ਦਿੰਦੇ ਆ ਆਪਾਂ।
ਪਹਿਲਾਂ ਤਾਂ ਗੱਲ ਕਰ ਲੈਂਦੇ ਆ ਵੀ ਜਿਹੜੀ ਸਵੀਟਸ ਹੈ, ਇਹਦੀ ਇਹਦਾ ਨੁਕਸਾਨ ਕਿੰਨਾ ਕੁ ਹੈ, ਸਰੀਰ ਤੇ ਅਸਰ ਕਿੰਨਾ ਕੁ ਆ। ਮੈਂ ਪਹਿਲਾਂ ਹੀ ਗੱਲ ਕੀਤੀ ਵੀ ਅੱਜ ਸਾਰੇ ਜਿਹੜੇ ਬੰਦੇ ਆਲਮੋਸਟ ਆ, ਉਹਨਾਂ ਦੇ ਲਿਪਿਡ ਸਾਡੇ ਕੋਲ ਵੀ ਟੈਸਟ ਕਰਾ ਕੇ ਆਉਂਦੇ ਆ, ਲਿਪਿਡ ਪ੍ਰੋਫਾਈਲ ਕਰਾ ਕੇ ਆਉਂਦੇ ਆ।
ਲਿਪਿਡ ਪ੍ਰੋਫਾਈਲ।
ਉਹ ਲਿਪਿਡਸ ਮੋਸਟਲੀ ਬੰਦਿਆਂ ਦੇ ਰੇਜ਼ਡ ਨਿਕਲਦੇ ਆ, ਬਹੁਤ ਜ਼ਿਆਦਾ ਨਿਕਲਦੇ ਆ। ਜੇ ਦੋ ਸੌ ਕੋਲੇਸਟ੍ਰੋਲ ਚਾਹੀਦਾ ਤੇ ਉਹਨਾਂ ਦਾ ਚਾਰ ਚਾਰ ਸੌ, ਸਾਢੇ ਤਿੰਨ ਤਿੰਨ ਸੌ ਕੋਲੇਸਟ੍ਰੋਲ ਆ। ਟ੍ਰਾਈਗਲਿਸਰਾਈਡ ਜੇ ਇੱਕ ਸੌ ਸੱਠ ਹੁੰਦਾ ਚਾਹੀਦਾ ਤੇ ਉਹ ਵੀ ਬੰਦੇ ਚਾਰ ਚਾਰ ਸੌ ਲੈ ਕੇ ਆ ਰਹੇ। ਸੋ ਉਹ ਹੁੰਦਾ ਕੀ ਆ, ਜਿਹੜਾ ਇਹ ਕੋਲੇਸਟ੍ਰੋਲ ਜਦੋਂ ਵੀ ਬਲੱਡ 'ਚ ਵਧਣਾ ਆ, ਇਹਦੀ ਮਾਤਰਾ ਨਾਰਮਲ ਤੋਂ ਐਕਸੀਡ ਕਰ ਜਾਣੀ ਆ, ਤਾਂ ਉਹੀ ਬਲੱਡ ਦੇ ਵਿੱਚ ਜਾ ਜਾ ਕੇ ਸਪਲਾਈ ਤਾਂ ਸਾਰੀ ਜਗ੍ਹਾ ਬਲੱਡ ਸਪਲਾਈ ਸਾਰੇ ਆਰਗਨਸ ਨੂੰ ਹੈਗੀ ਆ। ਸੋ ਜਿਹੜੇ ਵਾਈਟਲ ਆਰਗਨਸ ਨੂੰ ਵੀ ਆ, ਲੰਗਸ ਨੂੰ ਵੀ ਆ, ਲਿਵਰ ਨੂੰ, ਖਾਸ ਕਰਕੇ ਲਿਵਰ ਵਿੱਚ ਤੁਸੀਂ ਦੇਖੋ ਫੈਟੀ ਲਿਵਰ ਤਾਂ ਫਿਰ ਹੋਈ ਜਾ ਰਿਹਾ, ਹੈਪਾਟੋਮੈਗੈਲੀ ਜਿਹਨੂੰ ਅਸੀਂ ਕਹਿੰਦੇ, ਲਿਵਰ ਦਾ ਸਾਈਜ਼ ਆਮ ਵਧਿਆ ਹੋਇਆ ਅੱਜ ਕੱਲ। ਔਰ ਜਦੋਂ ਤੁਰਦੇ ਆ ਫਿਰ ਉਹ ਤੋਂ ਬਾਅਦ ਫਿਰ ਲੀਵਰ ਦੇ ਨਾਲ ਨਾਲ ਹੋਰ ਡਿਜ਼ੀਜ਼ ਸ਼ੁਰੂ ਹੋ ਜਾਂਦੀਆਂ। ਬੰਦਾ ਹਰ ਇੱਕ ਆਉਂਦਾ ਵੀ ਮੇਰਾ ਤਾਂ ਗੈਸ ਹੀ ਬੜੀ ਬਣਦੀ ਹੈ, ਪੇਟ ਮੇਰਾ ਫੁੱਲਿਆ ਰਹਿੰਦਾ, ਫਾਰਾ ਪਿਆ ਰਹਿੰਦਾ। ਸੋ ਮਿੱਠਾ ਜਿਹੜਾ ਹੈ ਨਾ, ਉਹਦੇ ਅਸਰ ਜਿਹੜੇ ਆ, ਫਿਰ ਜਿਹੜੀ ਚੀਜ਼ ਜਿਹੜੀ ਚੀਜ਼ ਖਾਸ ਕਰਕੇ ਫਰਾਈ ਕਰਦੇ ਜਿਹਦੇ ਚ, ਜੇ ਉਹ ਚੀਜ਼ ਜ਼ਿਆਦਾ ਵਾਰ ਸਰਕੂਲੇਟ ਕਰਦਾ, ਜ਼ਿਆਦਾ ਵਾਰ ਨੂੰ ਸਾਈਕਲ ਹੋਈ ਜਾਂਦੀ ਹੈ ਆਇਲ ਨੂੰ, ਤਾਂ ਆਇਲ ਦੇ ਵਿੱਚ ਇੱਕ ਟਰਾਂਸ ਫੈਟ ਹੁੰਦੀ ਜਿਹਦੀ ਮਾਤਰਾ ਤਾਂ ਹੁੰਦੀ ਆ ਹਰ ਘਿਓ 'ਚ ਜਾਂ ਉਹਦੇ 'ਚ ਹੋਣੀ ਆ, ਫੈਟ ਦੀ ਵਿੱਚ ਟਰਾਂਸ ਫੈਟ ਜਿਹੜੀ ਹੋਣੀ ਆ, ਪਰ ਉਹ ਟਰਾਂਸ ਫੈਟ ਦੀ ਮਾਤਰਾ ਫਿਰ ਵੱਧਦੀ ਜਾਂਦੀ ਆ, ਠੀਕ ਹੈ ਨਾ। ਸਾਡੇ ਕੋਲ ਇੱਕ ਇੰਸਟਰੂਮੈਂਟ ਹੁੰਦਾ ਆ, ਸਾਡੇ ਕੋਲ ਇੱਕ ਸਿਸਟਮ ਹੈ ਜਿਹਦੀ ਲੈਬ ਦੇ ਵਿੱਚ ਅਸੀਂ ਥਾਂ ਥਾਂ ਵੀ ਜਾ ਕੇ ਵਿਜ਼ਿਟ ਕਰਦੇ ਆ। ਅਸੀਂ ਉਹਦੇ ਚ ਪਾ ਕੇ ਦੱਸ ਦਈਦਾ ਵੀ ਆਇਲ ਦੇ ਵਿੱਚ ਜਿਹਦੇ ਚ ਤਲਦੇ ਪਕੌੜੇ, ਸਮੋਸੇ ਜੋ ਵੀ ਤਲਦੇ, ਵੀ ਇਹਦੇ ਚ ਤੇਰੇ ਟਰਾਂਸ ਫੈਟ ਕਿੰਨੀ ਆ, ਇੰਨੀ ਜ਼ਿਆਦਾ ਟਰਾਂਸ ਫੈਟ ਆਉਂਦੀ ਆ।
ਸ਼ੁੱਧ ਮਠਿਆਈ ਕੋਈ ਸ਼ੁੱਧ ਹੁੰਦੀ ਹੈ ਕਿ ਨਹੀਂ?
ਅਹ ਇਹ ਸਵਾਲ ਇਦਾਂ ਵੀ ਸ਼ੁੱਧ ਨਹੀਂ ਹੁੰਦੀ, ਇਹ ਨਹੀਂ ਕਿਹਾ ਜਾ ਸਕਦਾ। ਸ਼ੁੱਧ ਹੁੰਦੀ ਆ, ਮਿਲ ਸਕਦੀ ਆ, ਪਰ ਤੁਹਾਡੇ ਕੋਲ ਇੱਕ ਲੇਮੈਨ ਕੋਲ ਕੀ ਪੈਰਾਮੀਟਰ ਹੈ, ਉਹਦੇ ਕੋਲ ਕੀ ਆ? ਫਿਰ ਜਿੱਥੋਂ ਤਾਈਂ ਹੁਣ ਗੱਲ ਇੱਕ ਆ, ਮੈਂ ਕਰਦਿਆਂ ਕਰਦਿਆਂ ਮੈਂ ਥੋੜੀ ਜਿਹੀ ਉਹ ਵੀ ਗੱਲ ਕਰਦਾ ਵੀ ਜਦੋਂ ਹੀ ਬਲੱਡ ਦੇ ਵਿੱਚ ਵਧਣੀ ਆ, ਆਬਵੀਅਸਲੀ ਜਿਹੜੇ ਬਲੱਡ ਵੈਸਲ ਆ, ਖੂਨ ਦੀਆਂ ਨਾੜੀਆਂ ਆ, ਉਹਦੇ ਚ ਬਲੱਡ ਨੇ ਫਲੋ ਕਰਨਾ, ਉਹਦੇ ਵਿੱਚ ਇੱਕ ਬਲੱਡ ਦੇ ਵਿੱਚ ਲਿਊਮਨ ਦੇ ਵਿੱਚ ਫੈਟ ਜੰਮ ਜਾਣੀ, ਆਲੇ ਦੁਆਲੇ ਫੈਟ ਜੰਮ ਗਈ, ਉਹੀ ਲਿਊਮਨ ਜਿਹੜਾ ਐਡਾ ਸੀਗਾ ਉਹ ਛੋਟਾ ਹੋ ਗਿਆ, ਕਿਉਂਕਿ ਫੈਟ ਜੰਮ ਗਈ, ਲਿਊਮਨ ਛੋਟਾ ਹੋ ਗਿਆ।
ਜੀ, ਜੀ।
ਉਹ ਜਿਹੜਾ ਛੋਟਾ ਹੋਣ ਨਾਲ ਜਿਹੜਾ ਬਲੱਡ ਪ੍ਰੈਸ਼ਰ ਆਬਵੀਅਸਲੀ ਵਧਣਾ ਹੀ ਵਧਣਾ ਆ, ਬੀਪੀ ਵਧਣਾ ਹੀ ਵਧਣਾ, ਕਿਉਂਕਿ ਬਲੱਡ ਨੇ ਫਲੋ ਕਰਨਾ, ਨਾੜੀ ਤੰਗ ਹੋ ਗਈ ਆ, ਲਿਊਮਨ ਛੋਟਾ ਹੋ ਗਿਆ। ਸੋ ਉਹਦੇ ਨਾਲ ਹੀ ਹਾਰਟ ਅਟੈਕ ਵੀ ਅੱਗੇ, ਹਾਰਟ ਦੇ ਵਿੱਚ ਵੀ ਬਲੱਡ ਵਿੱਚ ਬਲੋਕੇਜ ਵੀ ਗਾਂਹ ਤੇ ਗਾਂਹ, ਸੋ ਦਿਮਾਗ ਦੀ ਨਾੜੀ ਫਟਣੀ, ਬ੍ਰੇਨ ਹੈਮਰੇਜ ਹੋ ਜਾਣਾ, ਅਧਰੰਗ ਹੋ ਜਾਣਾ, ਸੀਵੀਏ ਜਿਹਨੂੰ ਕਹਿ ਦਿੰਦੇ, ਸੈਰੀਬਰੋ ਵਾਸਕੂਲਰ ਐਕਸੀਡੈਂਟ, ਉਹ ਚੀਜ਼ਾਂ ਜਿਹੜੀਆਂ, ਇਹ ਤਾਂ ਹੈਗੀ ਸਰੀਰਕ ਗੱਲ।